Sangrur ਦੇ ਵਿੱਚ ਜਿਹੜੇ ਪਿੰਡ ਨੇ, ਜਿਹੜੇ ਸ਼ਹਿਰ ਦੇ ਵਿੱਚ ਵਾਰਡਸ ਨੇ, ਉਹਦੇ ਵਿੱਚ ਸ਼ਰਾਬ ਜਿਹੜੀ ਹੈ ਡਿਸਟ੍ਰੀਬਿਊਟ ਕੀਤੀ ਜਾ ਰਹੀ ਹੈ। ਸੋ ਸਾਡੀ ਸਭ ਤੋਂ ਪਹਿਲੀ ਐਪਰੀਹੈਂਸ਼ਨ ਤੇ ਇਹ ਹੈ ਕਿ ਇਹ ਉਹੀ ਪੁਰਾਣੀ ਜ਼ਹਿਰੀਲੀ ਸ਼ਰਾਬ ਹੈ ਜਿਹਦੇ ਨਾਲ ਦਿੜਬੇ ਦੇ ਵਿੱਚ, ਸੁਨਾਮ ਦੇ ਵਿੱਚ ਮੌਤਾਂ ਹੋਈਆਂ ਨੇ। ਸੰਗਰੂਰ ਦੇ ਡਿਪਟੀ ਕਮਿਸ਼ਨਰ ਦੀ ਇਸ ਗੱਲ ਤੇ ਡਿਪਿਊਟ ਕਰ ਦਿੱਤਾ ਹੈ ਕਿ ਤੁਸੀਂ ਇਮੀਡੀਏਟਲੀ ਇਹ ਤੇ ਐਕਸ਼ਨ ਵੀ ਕਰੋ ਤੇ ਜੇ ਕੋਈ ਕਿਸੇ ਕਿਸਮ ਦਾ ਲੋਕਾਂ ਦੀ ਲਾਈਫ ਦਾ ਲਾਸ ਨਾ ਹੋਏ, ਉਹਦੇ ਲਈ ਐਪਰੋਪ੍ਰੀਏਟ ਸਟੈਪਸ ਲਏ।
ਲੋਕ ਸਭਾ ਦੇ ਜਾਂ ਵਿਧਾਨ ਸਭਾ ਦੇ ਜਦੋਂ ਚੋਣਾਂ ਦਾ ਮੌਸਮ ਹੁੰਦਾ ਖਾਸ ਤੌਰ ਤੇ, ਤੇ ਉਹ ਇੱਕ ਦੂਸਰੇ ਦੇ ਉੱਪਰ ਨਿਗਰਾਨੀ ਵੀ ਰੱਖਦੀਆਂ ਵੀ ਕਿੱਦਾਂ ਦਾ ਕੰਮਕਾਜ ਹੋ ਰਿਹਾ, ਸਾਡੇ ਵੋਟਾਂ ਤਾਂ ਨਹੀਂ ਤੋੜੀਆਂ ਜਾ ਰਹੀਆਂ, ਹੋਰ ਵੀ ਸਾਰੀਆਂ ਚੀਜ਼ਾਂ ਨੇ। ਉਹਦੇ ਵਿੱਚ ਤੁਹਾਨੂੰ ਕੋਈ ਇਸ ਤਰੀਕੇ ਦੀ ਐਪਰੀਹੈਂਸ਼ਨ ਦਾ ਕੋਈ, ਕਿਉਂਕਿ ਆਧਾਰ ਤਾਂ ਕਿਸੇ ਚੀਜ਼ ਦਾ ਕੋਈ ਹੁੰਦਾ ਹੈ ਨਾ ਜੀ।
ਮਹਿਰਾਜ ਪਿੰਡ ਦੇ ਵਿੱਚ ਜਿਹੜਾ ਸ਼ਰਾਬ ਦਾ ਠੇਕਾ ਸੀ, ਅੱਜ ਦੋ ਵਜੇ ਤੱਕ ਖੁੱਲ੍ਹਿਆ ਰਿਹਾ, ਜਿਹਨੂੰ ਸਾਡੇ ਵਰਕਰਸ ਨੇ ਜਾ ਕੇ ਸ਼ਿਕਾਇਤ ਕਰਕੇ ਫਿਰ ਬੰਦ ਕਰਾਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Election Commission ਜਿਹੜਾ ਹੈਗਾ ਚੰਡੀਗੜ੍ਹ, ਚੋਣ ਅਧਿਕਾਰੀ, ਮੁੱਖ ਚੋਣ ਅਧਿਕਾਰੀ ਜਿਹੜੇ ਇੱਥੇ ਚੀਫ ਇਲੈਕਟੋਰਲ ਆਫੀਸਰ ਪੰਜਾਬ ਨੇ, ਉਹਨਾਂ ਦੇ ਦਫ਼ਤਰ ਦੇ ਸਾਹਮਣੇ ਅਸੀਂ ਖੜੇ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦਾ ਇੱਥੇ ਇੱਕ ਵਫਦ ਆਇਆ ਜਿਨ੍ਹਾਂ ਨੇ ਕਿ ਇੱਕ ਬੇਨਤੀ ਕੀਤੀ ਹੈ ਖਾਸ ਕਰਕੇ ਮੁੱਖ ਚੋਣ ਅਧਿਕਾਰੀ ਨੂੰ ਮਿਲ ਕੇ। ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਸੰਗਰੂਰ ਦੇ ਇੱਕ ਇਲਾਕੇ ਦੇ ਵਿੱਚ ਸ਼ਰਾਬ ਦੀ ਜਿਹੜੀ ਹੈ ਉਹ ਵੰਡ ਹੋ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਜਿਸ ਤਰੀਕੇ ਦੇ ਨਾਲ ਚੋਣਾਂ ਇਸ ਟਾਈਮ ਭਖੀਆਂ ਹੋਈਆਂ ਨੇ, ਚੋਣਾਂ ਦਾ ਮੌਸਮ ਹੈਗਾ, ਮੈਂਬਰ ਪਾਰਲੀਮੈਂਟ ਵਾਸਤੇ ਚੋਣਾਂ ਹੋਣੀਆਂ ਔਰ ਆਖਰੀ ਗੇੜ, ਸੱਤਵੇਂ ਗੇੜ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਔਰ ਕੱਲ੍ਹ ਇੱਕ ਜੂਨ ਨੂੰ ਵੋਟਾਂ ਪੈਣੀਆਂ। ਉਸ ਤੋਂ ਪਹਿਲੇ ਸ਼ਿਕਾਇਤ ਲੈ ਕੇ ਆਏ ਨੇ ਚੀਫ ਇਲੈਕਟੋਰਲ ਆਫੀਸਰ ਨੂੰ ਦੇਣ ਵਾਸਤੇ, ਸਬਮਿਟ ਕਰਨ ਵਾਸਤੇ। ਕੀ ਗੱਲਬਾਤ ਹੈ, ਉਹਨਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਵਕੀਲ ਸਾਹਿਬ ਨੇ ਸਿਮਰਦੀਪ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕੀ ਲੈ ਕੇ ਆਏ ਹੋ ਅੱਜ ਤੁਸੀਂ? ਸਾਰੀ ਦੀ ਜਿਹੜੀ ਬੇਸਿਕ ਲੈ ਕੇ ਆਏ ਹੋ, ਇੱਕ ਜਿਹਨੂੰ ਕਹਿੰਦੇ ਆ ਤੁਸੀਂ ਕੰਪਲੇਂਟ ਕੀਤੀ ਹੈ, ਇਹ ਕਿਸ ਚੀਜ਼ ਦੀ ਕੰਪਲੇਂਟ ਕੀਤੀ ਹੈ?
ਅਸੀਂ ਕੰਪਲੇਂਟ ਕੀਤੀ ਹੈ।
ਪਹਿਲੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਇਹਦੇ ਵਿੱਚ ਇਹ ਸਿਰਫ ਸਿਮਰਨਜੀਤ ਸਿੰਘ ਜੀ ਨੇ ਨਹੀਂ, ਲੀਗਲ ਸੈੱਲ ਦੇ ਨੇ ਇਹਨਾਂ ਦੇ, ਪਰ ਉਹਨਾਂ ਦੇ ਨਾਲ ਹੀ ਪ੍ਰੈਜ਼ੀਡੈਂਟ ਗੋਪਾਲ ਸਿੰਘ ਸਿੱਧੂ, ਉਹਨਾਂ ਨੇ ਵੀ ਇੱਥੇ ਕੰਪਲੇਂਟ ਕੀਤੀ ਹੈ। ਇਹਨਾਂ ਇਹਨਾਂ ਦੇ ਅੰਡਰ ਸਾਈਨਡ ਪੂਰੀ ਦੀ ਪੂਰੀ ਕੰਪਲੇਂਟ ਹੈਗੀ ਜਿਹੜੀ ਸਬਮਿਟ ਕਰਕੇ ਆਏ। ਹਾਂਜੀ ਸਰ, ਕਿਹੜੀ ਕੀ ਕੀ ਹੈਗਾ, ਕੀ ਹੈ ਮਾਮਲਾ, ਕੀ ਹੈ ਜੀ?
ਸਾਨੂੰ ਕੱਲ੍ਹ ਤੋਂ ਕੰਟੀਨਿਊਸਲੀ ਕੰਪਲੇਂਟਸ ਰਿਸੀਵ ਹੋ ਰਹੀਆਂ ਨੇ ਸੰਗਰੂਰ ਕਨਸਟੀਚੁਐਂਸੀ ਤੋਂ, ਜਿਹਦੇ ਵਿੱਚ ਲੋਕਾਂ ਨੇ ਦੱਸਿਆ ਹੈ ਕਿ ਮਲੇਰਕੋਟਲਾ, ਬਰਨਾਲਾ ਔਰ ਸੰਗਰੂਰ ਦੇ ਵਿੱਚ ਜਿਹੜੇ ਪਿੰਡ ਨੇ, ਜਿਹੜੇ ਸ਼ਹਿਰ ਦੇ ਵਿੱਚ ਵਾਰਡਸ ਨੇ, ਉਹਦੇ ਵਿੱਚ ਸ਼ਰਾਬ ਜਿਹੜੀ ਹੈ ਡਿਸਟ੍ਰੀਬਿਊਟ ਕੀਤੀ ਜਾ ਰਹੀ ਹੈ। ਸੋ ਸਾਡੀ ਸਭ ਤੋਂ ਪਹਿਲੀ ਐਪਰੀਹੈਂਸ਼ਨ ਤੇ ਇਹ ਹੈ ਕਿ ਇਹ ਉਹੀ ਪੁਰਾਣੀ ਜ਼ਹਿਰੀਲੀ ਸ਼ਰਾਬ ਹੈ ਜਿਹਦੇ ਨਾਲ ਦਿੜਬੇ ਦੇ ਵਿੱਚ, ਸੁਨਾਮ ਦੇ ਵਿੱਚ ਮੌਤਾਂ ਹੋਈਆਂ ਨੇ।
ਹੁਣ ਕਿਉਂਕਿ ਟਾਈਮ ਬਹੁਤ ਥੋੜਾ ਹੈਗਾ, ਸੋ ਇਹਦੇ ਵਿੱਚ ਅਸੀਂ ਚੀਫ Election Commission ਨੂੰ ਪੰਜਾਬ ਨੂੰ ਇਹ ਬੇਨਤੀ ਕੀਤੀ ਹੈ ਕਿ ਤਿੰਨੋਂ ਡਿਪਟੀ ਕਮਿਸ਼ਨਰਸ ਜਿਹੜੇ ਬਰਨਾਲਾ, ਸੰਗਰੂਰ ਔਰ ਮਲੇਰਕੋਟਲਾ ਹੈ, ਇਹਨਾਂ ਨੂੰ ਡਾਇਰੈਕਟ ਕੀਤਾ ਜਾਏ ਕਿ ਪਬਲਿਕ ਨੂੰ ਜਾਗਰੂਕ ਕੀਤਾ ਜਾਏ ਕਿ ਜਿਹੜੀ ਸ਼ਰਾਬ ਤੁਹਾਨੂੰ ਲੀਡਰਸ ਨੇ ਦਿੱਤੀ ਹੈ, ਉਹਨੂੰ ਬਿਲਕੁਲ ਉਹਦਾ ਸੇਵਨ ਨਾ ਕੀਤਾ ਜਾਏ। ਅਗਰ ਤੁਸੀਂ ਉਹ ਜ਼ਹਿਰੀਲੀ ਸ਼ਰਾਬ ਪੀਓਗੇ ਤੇ ਬਹੁਤ ਵੱਡੇ ਪੱਧਰ ਤੇ, ਜਿਵੇਂ ਕੈਜੂਅਲਟੀਜ਼ ਦਿੜਬੇ 'ਚ ਮੌਤਾਂ ਹੋਈਆਂ ਨੇ, ਸੁਨਾਮ 'ਚ ਹੋਈਆਂ ਨੇ, ਫਿਰ ਇਸ ਕਿਸਮ ਦਾ ਕੁਝ ਹੋ ਸਕਦਾ ਹੈ। ਜਿਹੜੀ ਕੰਪਲੇਂਟ ਹੈ ਉਹਨੂੰ ਬੜਾ ਸੀਰੀਅਸਲੀ ਲੈਂਦੇ ਹੋਏ ਅੱਜ ਚੀਫ Election Commission ਨੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਦੀ ਇਸ ਗੱਲ ਤੇ ਡਿਪਿਊਟ ਕਰ ਦਿੱਤਾ ਹੈ ਕਿ ਤੁਸੀਂ ਇਮੀਡੀਏਟਲੀ ਇਹ ਤੇ ਐਕਸ਼ਨ ਵੀ ਕਰੋ ਤੇ ਜੇ ਕੋਈ ਕਿਸੇ ਕਿਸਮ ਦਾ ਲੋਕਾਂ ਦੀ ਲਾਈਫ ਦਾ ਲਾਸ ਨਾ ਹੋਏ, ਉਹਦੇ ਲਈ ਐਪਰੋਪ੍ਰੀਏਟ ਸਟੈਪਸ ਲਏ ਜਾਣ।
ਐਡਵੋਕੇਟ ਸਾਹਿਬ, ਮੈਂ ਜ਼ਰੂਰ ਜਾਨਣਾ ਚਾਹਾਂਗੀ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਵਰਡ ਯੂਜ਼ ਕੀਤਾ ਐਪਰੀਹੈਂਸ਼ਨ, ਤੇ ਐਪਰੀਹੈਂਸ਼ਨ ਜਿਹੜਾ ਉਹ ਸ਼ੱਕ ਦੇ ਬਿਨਾਂ ਤੇ ਬੇਸਿਕਲੀ ਜਿਹੜੀ ਹੈਗੀ ਹੈ ਉਹ ਗੱਲ ਕੀਤੀ ਜਾਂਦੀ ਹੈ। ਕੀ ਕੋਈ ਐਸੀ ਇੰਸਟੈਂਸਸ ਵੀ ਹੋਏ ਨੇ ਖਾਸ ਤੌਰ ਤੇ, ਜਾਂ ਕੋਈ ਐਸੀ ਤੁਹਾਡੇ ਕੋਲ ਸ਼ਿਕਾਇਤ ਜਾਂ ਕਿਸੇ ਨੇ ਅਪਰੋਚ ਕੀਤੀ ਹੈ? ਕਿਉਂਕਿ ਪਾਰਟੀਆਂ ਜਿਹੜੀਆਂ ਨੇ ਉਹ ਡੈਫੀਨੇਟਲੀ ਜਦੋਂ ਲੋਕ ਸਭਾ ਦੇ ਜਾਂ ਵਿਧਾਨ ਸਭਾ ਦੇ ਜਦੋਂ ਚੋਣਾਂ ਦਾ ਮੌਸਮ ਹੁੰਦਾ ਖਾਸ ਤੌਰ ਤੇ, ਤੇ ਉਹ ਇੱਕ ਦੂਸਰੇ ਦੇ ਉੱਪਰ ਨਿਗਰਾਨੀ ਵੀ ਰੱਖਦੀਆਂ ਵੀ ਕਿੱਦਾਂ ਦਾ ਕੰਮਕਾਜ ਹੋ ਰਿਹਾ, ਸਾਡੇ ਵੋਟਾਂ ਤਾਂ ਨਹੀਂ ਤੋੜੀਆਂ ਜਾ ਰਹੀਆਂ, ਹੋਰ ਵੀ ਸਾਰੀਆਂ ਚੀਜ਼ਾਂ ਨੇ। ਉਹਦੇ ਵਿੱਚ ਤੁਹਾਨੂੰ ਕੋਈ ਇਸ ਤਰੀਕੇ ਦੀ ਐਪਰੀਹੈਂਸ਼ਨ ਦਾ ਕੋਈ, ਕਿਉਂਕਿ ਆਧਾਰ ਤਾਂ ਕਿਸੇ ਚੀਜ਼ ਦਾ ਕੋਈ ਹੁੰਦਾ ਹੈ ਨਾ ਜੀ।
ਬਿਲਕੁਲ ਜੀ, ਮਹਿਰਾਜ ਪਿੰਡ ਦੇ ਵਿੱਚ ਜਿਹੜਾ ਸ਼ਰਾਬ ਦਾ ਠੇਕਾ ਸੀ ਅੱਜ ਦੋ ਵਜੇ ਤੱਕ ਖੁੱਲਿਆ ਰਿਹਾ, ਜਿਹਨੂੰ ਸਾਡੇ ਵਰਕਰਸ ਨੇ ਜਾ ਕੇ ਸ਼ਿਕਾਇਤ ਕਰਕੇ ਫਿਰ ਬੰਦ ਕਰਾਇਆ। ਇਵੇਂ ਜਿਹੜੇ ਲੋਕਲ ਪਿੰਡ ਨੇ, ਝਾੜੋ ਨੇ, ਹੋਰ ਜਿਹੜੇ ਛੋਟ ਛੋਟੀਆਂ ਬ੍ਰਾਂਚਸ ਨੇ ਠੇਕੇ ਦੀਆਂ, ਸੰਗਰੂਰ ਦੇ ਮੈਜੋਰਿਟੀ ਏਰੀਏ 'ਚ ਖੁੱਲੀਆਂ ਪਈਆਂ ਨੇ। ਅੱਜ ਅੱਜ ਜਦੋਂ ਸਾਡੀ ਪਾਰਟੀ ਨੇ ਆਬਜੈਕਟ ਕੀਤਾ, ਉਸ ਤੋਂ ਬਾਅਦ ਫਿਰ ਇਹਨਾਂ ਨੇ ਬੰਦ ਕੀਤਾ। ਇੰਨਾ ਪ੍ਰੈਸ਼ਰ ਹੈਗਾ। ਇਹ ਜਿਹੜੇ ਸ਼ਰਾਬ ਦੇ ਵੱਡੇ ਠੇਕੇਦਾਰ ਨੇ, ਇਹਨਾਂ ਨੂੰ ਰੂਲਿੰਗ ਗਵਰਨਮੈਂਟ ਦਾ ਬਹੁਤ ਵੱਡਾ ਬੈਕਅਪ ਹੈ। ਤੁਸੀਂ ਦੇਖੋ ਕਿ ਅੱਜ ਦੋ ਮਹੀਨੇ ਹੋ ਗਏ ਨੇ, ਦੋ ਮਹੀਨੇ ਤੋਂ ਉੱਪਰ ਹੋ ਗਏ, ਦਿੜਬੇ ਦੇ ਵਿੱਚ, ਸੁਨਾਮ ਦੇ ਵਿੱਚ ਮੌਤਾਂ ਹੋਈਆਂ ਨੂੰ, ਕਿਸੇ ਹੀ ਕੋਈ ਇਹਨਾਂ ਨੇ ਰਿਕਵਰੀ ਨਹੀਂ ਕੀਤੀ। ਜਿੰਨੇ ਉਹ ਜਿਹੜੀ ਦੋ ਨੰਬਰ ਦੀ ਸ਼ਰਾਬ ਹੈ ਜ਼ਹਿਰੀਲੀ, ਉਹ ਕਿੱਥੇ ਹੈਗੀ ਹੈ, ਉਹ ਸਾਰਾ ਕੁਝ ਇਹਨਾਂ ਦੀ ਰੂਲਿੰਗ ਗਵਰਨਮੈਂਟ ਦੀ ਸਹਿਮਤੀ ਨਾਲ ਚੱਲ ਰਿਹਾ ਹੈ। ਉਹ ਬੜੇ ਵੱਡੇ ਪੱਧਰ ਤੇ ਡੰਪਸ ਹੈਗੇ ਨੇ ਤੇ ਸਾਡੇ ਜਿਹੜੇ ਲੋਕ ਨੇ, ਕਿਉਂਕਿ ਹਰ ਪਿੰਡ ਪੱਧਰ ਤੇ ਸਾਡੇ ਵਰਕਰਸ ਵੀ ਨੇ ਔਰ ਜਿਹੜੇ ਚੰਗੇ ਲੋਕ ਨੇ ਸਾਡੇ ਨਾਲ ਐਸੋਸੀਏਟ ਵੀ ਨੇ। ਸੋ ਕੰਟੀਨਿਊਸਲੀ ਫਲੱਡ ਆਇਆ ਪਿਆ ਲੋਕਾਂ ਦਾ, ਮਤਲਬ ਰੋਜ਼ ਇਸ ਪਿੰਡ 'ਚ ਵੀ ਆ ਗਿਆ ਹੈ। ਹੁਣ ਸਾਨੂੰ ਇਹ ਸ਼ਾਰਟਕਟ ਲੱਗਿਆ ਹੈ ਕਿ ਆਪਾਂ ਲੋਕਾਂ ਨੂੰ ਇਹ ਰੋਕ ਤਾਂ ਨਹੀਂ ਸਕਦੇ ਕਿਉਂਕਿ ਰੂਲਿੰਗ ਗਵਰਨਮੈਂਟ ਹੈ, ਪੁਲਿਸ ਉਹਨਾਂ ਦੀ ਹਮਾਇਤ ਹੈ। ਅਸੀਂ ਅੱਜ Election Commission ਰਾਹੀਂ ਇਹੀ ਅਪੀਲ ਕਰਨ ਆਏ ਹਾਂ ਕਿ ਭਾਈ ਸ਼ਰਾਬ ਲੈ ਜ਼ਰੂਰ ਲਓ, ਇਹਨੂੰ ਫਿਲਹਾਲ ਪੀਓ ਨਾ ਜੀ।
ਬੜੀ ਕਮਾਲ ਦੀ ਗੱਲ ਕਹੀ ਸੀ ਤਾਂ ਉਹਨਾਂ ਨੇ ਕਿਹਾ ਵੀ ਸ਼ਰਾਬ ਲੈ ਜ਼ਰੂਰ ਲਓ ਪਰ ਪੀਓ ਨਾ। ਵਕੀਲ ਸਾਹਿਬ ਇੱਕ ਤਰ੍ਹਾਂ ਦੀ ਆਪਣੇ ਤਰੀਕੇ ਨਾਲ ਦਲੀਲ ਦੇ ਰਹੇ ਹੈ, it's very in a lighter vein. ਪਰ ਬੇਸਿਕਲੀ ਜੇ ਗੱਲ ਕਰੀਏ ਤਾਂ ਤੁਸੀਂ ਅੱਜ ਸ਼ਿਕਾਇਤ ਦੇਣ ਆਏ ਹੋ, ਜਿਵੇਂ ਕਿ ਵਕੀਲ ਸਾਹਿਬ ਨਾਲ ਤਾਂ ਅਸੀਂ ਗੱਲ ਕੀਤੀ ਕਿਉਂਕਿ ਵਕੀਲ ਨੇ ਥੋੜੇ ਲੀਗਲ ਪੁਆਇੰਟ ਆਫ View ਦੇ ਨਾਲ ਗੱਲ ਕਰਦੇ ਆ। ਤੁਸੀਂ ਦੱਸੋ ਸਾਨੂੰ ਵੀ ਕਿਸ ਤਰ੍ਹਾਂ ਦੀ ਕੋਈ ਤੁਹਾਡੇ ਕੋਲ ਸ਼ਿਕਾਇਤ ਆਈ ਹੈ, ਕਿਸ ਤਰੀਕੇ ਦੇ ਨਾਲ ਤੁਹਾਡੀ ਤੁਸੀਂ ਕੰਪਲੇਂਟ ਲੈ ਕੇ ਆਏ ਹੋ?
ਸ਼ਿਕਾਇਤ ਤਾਂ ਆਈ ਆਈ ਹੈ ਜਿਹੜੀ ਪੰ- ਸੰਗਰੂਰ ਜ਼ਿਲ੍ਹੇ ਦੀ, ਆਪ ਗਰਾਊਂਡ ਰਿਐਲਿਟੀ ਚੈੱਕ ਕਰੋ, ਪੂਰੇ ਪੰਜਾਬ ਦੀ ਕਰੋ।
ਗੱਲ ਪੁੱਛਣ ਵਾਲਾ ਨਹੀਂ ਹੈ। ਪਿੰਡਾਂ ਦੇ ਵਿੱਚ ਸ਼ਰਾਬ, ਸਾਡੇ ਸਾਡਾ ਪਿੰਡ ਹੈ, ਜਿਹੜਾ ਐਕਸਾਈਜ਼ ਦਾ ਮਿਨਿਸਟਰ ਹੈ ਹਰਪਾਲ ਸਿੰਘ ਚੀਮਾ, ਉਹ ਦਿੜਬੇ ਹਲਕੇ ਦੇ ਵਿੱਚ ਗੁੱਜਰਾਂ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ, ਅਜੇ ਤੱਕ ਮੌਤਾਂ ਹੋ ਰਹੀਆਂ ਨੇ। ਸੁਨਾਮ ਹਲਕੇ ਦੇ ਵਿੱਚ ਸਾਡੇ ਅਮਨ ਅਰੋੜਾ ਜੀ ਦਾ ਮਿਨਿਸਟਰ ਦਾ ਪਿੰਡ ਹੈ ਤੇ ਲੋਕ ਸਭਾ ਹਲਕਾ ਸੰਗਰੂਰ ਦਾ ਹਲਕਾ ਤੇ bhagwant mann ਵੀ ਉਸੇ ਤਹਿਸੀਲ ਦੇ ਨੇ। ਉਸ ਪਿੰਡ ਦੇ ਵਿੱਚ ਵੀਹ ਬੰਦੇ ਮਰ ਗਏ ਨੇ ਸ਼ਰਾਬ ਪੀ ਕੇ। ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹਦਾ ਵੱਡੇ ਪੱਧਰ ਤੇ ਭੰਡਾਰ ਕੀਤਾ ਗਿਆ, ਉਹ ਲੀਕ ਹੋ ਗਈ। ਇਹਦਾ ਵੱਡੇ ਪੱਧਰ ਦੇ ਉੱਤੇ ਇਹ ਹੈ ਵੀ ਕਿ ਇਹ ਸ਼ਰਾਬ ਜਿਹੜੀ ਵੰਡੀ ਜਾਣੀ ਹੈ, ਪੀਤੀ ਜਾਣੀ ਹੈ, ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਜਾਨ ਤੇ ਮਾਲ ਨੂੰ ਖਤਰਾ ਪੈਦਾ ਹੋਇਆ ਹੈ। ਅਸੀਂ ਇਸੇ ਕਰਕੇ ਧਿਆਨ 'ਚ ਲਿਆ ਰੱਖਿਆ ਕਿ ਹੁਣ ਐਡਮਿਨਿਸਟ੍ਰੇਸ਼ਨ ਨਾਮ ਤੇ ਕੋਈ ਚੀਜ਼ ਨਹੀਂ ਹੈ ਕੋਈ। ਜੋ ਹੁਣ ਡਿਪਟੀ ਕਮਿਸ਼ਨਰ ਐਸਐਸਪੀ ਹੈਗਾ ਤਾਂ ਚੀਫ ਮਿਨਿਸਟਰ ਦੇ ਅੰਡਰ ਹੀ ਨੇ, ਉਸੇ ਦੇ ਇਲਾਕੇ ਦੇ ਵਿੱਚ ਨੇ। ਜਦੋਂ ਕੋਈ ਐਕਸ਼ਨ ਹੀ ਨਹੀਂ ਹੋ ਰਿਹਾ, ਫਿਰ ਤਾਂ ਸਾਡੇ ਕੋਲ ਇੱਕੋ ਹੀ ਰਸਤਾ ਤੇ ਨਾ ਚੀਫ Election Commission ਪੰਜਾਬ ਕੋਲੇ ਆਉਣ ਦਾ। ਇਹ ਹੋ ਰਿਹਾ ਪੰਜਾਬ ਦੇ ਵਿੱਚ ਸ਼ਰਾਬ ਸਰੇਆਮ ਡਿਸਟ੍ਰੀਬਿਊਟ ਹੋ ਰਹੀ ਹੈ, ਲੋਕਾਂ ਦੇ ਘਰਾਂ 'ਚ ਪਹੁੰਚ ਰਹੀ ਹੈ। ਉਹਦੇ ਤੇ ਕੀ ਕੀ ਸਾਡੇ ਵਰਕਰ ਹੀ ਵੜ ਕੇ ਦੇਣ? ਕੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ? ਕੀ ਚੀਫ ਚੀਫ Election Commission ਨੇ ਜੋ ਅਬਜ਼ਰਵਰ ਲਾਏ ਨੇ, ਵੀਡੀਓ ਸਾਨੂੰ ਬਣਾਉਣ ਦਾ ਅਧਿਕਾਰ ਹੈ, ਇਹ ਕਿਉਂ ਨਹੀਂ ਚੈੱਕ ਕਰਦੇ? ਕਿੱਥੇ ਜੋ ਲੋਕਾਂ ਨੂੰ ਹੁਣ ਪਿਲਾ- ਪਿਲਾਉਣਗੇ, ਟੋਲੀਆਂ ਟੋਲੀਆਂ ਬੈਠਣਗੀਆਂ, ਸ਼ਰਾਬ ਪੀਣੀ ਪਿਆਉਣੀ ਕਿੰਨੀ ਗਲਤ ਹੈ। ਇਹ ਤਾਂ ਕਿਤੇ ਤੁਸੀਂ ਵਿਆਹ 'ਚ ਨਹੀਂ ਪਿਆ ਸਕਦੇ ਜੇ ਕਿਤੇ ਲਾਇਸੈਂਸ ਤੋਂ ਬਗੈਰ। ਇਹ ਸਾਰਾ Election Commission ਤਮਾਸ਼ਾ ਦੇਖ ਰਹੇ ਨੇ, ਚੋਣਾਂ ਲੁ- ਜਿੱਤੀਆਂ ਨਹੀਂ, ਲੁੱਟੀਆਂ ਜਾ ਰਹੀਆਂ।
ਬਹੁਤ ਹੀ ਤਿੱਖੇ ਸ਼ਬਦਾਂ ਦੇ ਵਿੱਚ ਤੁਸੀਂ ਆਪਣੀ ਗੱਲਬਾਤ ਕਹੀ ਹੈ। ਤੇ ਵਕੀਲ ਸਾਹਿਬ ਸਿਮਰਨਜੀਤ ਜੀ, ਮੈਂ ਇੱਕ ਵਾਰੀ ਫਿਰ ਤੁਹਾਡੇ ਵੱਲ ਆਉਣੀ ਹਾਂ ਤੇ ਜ਼ਰੂਰ ਇਹ ਗੱਲ ਪੁੱਛਣਾ ਚਾਹਾਂਗੀ ਤੁਹਾਡੇ ਤੋਂ ਕਿ ਐਕਚੁਅਲ ਦੇ ਵਿੱਚ ਹੁਣ ਤੁਹਾਨੂੰ ਜਿਹੜਾ ਚੀਫ ਇਲੈਕਟੋਰਲ ਆਫੀਸਰ ਨੇ, ਉਹਨਾਂ ਨੇ ਕਿਸ ਤਰ੍ਹਾਂ ਦੀ ਇੰਸ਼ੋਰੈਂਸ ਦਿੱਤੀ ਹੈ? ਤੁਸੀਂ ਜਦੋਂ ਗਏ, ਤੁਸੀਂ ਆਪਣੀ ਗੱਲ ਸਾਹਮਣੇ ਰੱਖੀ, ਕਿਉਂਕਿ ਨਾਨਾ ਕਰਦੇ Election Commission ਨੇ ਇਹ ਕਿਹਾ ਹੋਇਆ ਵੀ ਕਿਸੇ ਵੀ ਤਰੀਕੇ ਦੀ ਕੋਈ ਚੀਜ਼ ਹੋਵੇ, ਐਪ ਵੀ ਉਹਨਾਂ ਨੇ ਇੱਕ ਈ ਵਿਜੀਲ ਕਰਕੇ ਐਪ ਵੀ ਕਿਹਾ ਹੋਇਆ ਵੀ ਡਾਊਨਲੋਡ ਕਰ ਸਕਦੇ ਹੋ ਤੁਸੀਂ, ਉੱਥੇ ਵੀ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਆ ਕੇ ਵੀ ਕਰਵਾ ਸਕਦੇ ਹੋ। ਤੁਹਾਨੂੰ ਕਿੱਦਾਂ ਦੀ ਰਿਸਪੌਂਸ ਕਿਵੇਂ ਦਾ ਸੀ ਉਹਨਾਂ ਦਾ, ਕੀ ਪ੍ਰਤੀਕਿਰਿਆ ਸੀ ਉਹਨੂੰ ਲੈ ਕੇ?
ਨਹੀਂ, ਜਿਹੜੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਨੇ, ਉਹ ਰਿਟਰਨਿੰਗ ਅਫਸਰ ਨੇ ਇਸ ਲੋਕ ਸਭਾ ਹਲਕੇ ਦੇ, ਉਹਨਾਂ ਨੂੰ ਡਾਇਰੈਕਟ ਕਰ ਦਿੱਤਾ ਹੈ, ਉਹਨਾਂ ਕੋਲ ਸਟੇਟਸ ਰਿਪੋਰਟ ਕਾਲ ਕਰ ਲਈ ਹੈ ਔਰ ਉਸ ਤੋਂ ਬਾਅਦ ਕੁਝ ਸਮੇਂ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੁਝ ਕੀ ਰਿਪੋਰਟ ਆਉਂਦੀ ਹੈ, ਐਡਮਿਨਿਸਟ੍ਰੇਸ਼ਨ ਕੀ ਵੇ ਆਊਟ ਲੱਭਦਾ ਹੈ ਕਿ ਲੋਕਾਂ ਦੀ ਲਾਈਫ ਨੂੰ ਸੇਵ ਕਿਵੇਂ ਕਰਨਾ ਹੈਗਾ।
ਲਾਸਟ ਮੋਮੈਂਟ ਤੇ ਹੈਗਾ, ਕੱਲ੍ਹ ਚੋਣਾਂ ਪੈ ਜਾਣੀਆਂ ਸਵੇਰੇ, ਤਾਂ ਇਹ ਕਦੋਂ ਨੂੰ ਇਹਦਾ ਨਿਬੇੜਾ ਹੋਏਗਾ ਤੇ ਤੁਹਾਨੂੰ ਕੀ?
ਐਕਚੁਅਲੀ ਇਹ ਆਲ ਲਾਸਟ ਮੋਮੈਂਟ ਤੇ ਹੁੰਦਾ ਸੀ, ਇਲੈਕਸ਼ਨਸ ਤੋਂ ਇੱਕ ਦੋ ਦਿਨ ਪਹਿਲੇ ਸ਼ਰਾਬ ਵੰਡੀ ਜਾਂਦੀ ਹੈ।
ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਵਕੀਲ ਸਾਹਿਬ, ਜਿਹੜੇ ਕਿ ਲੀਗਲ ਐਡਵਾਈਜ਼ਰ ਨੇ ਪਾਰਟੀ ਦੇ, ਜਿਹੜੀ ਅਕਾਲੀ ਦਲ ਅੰਮ੍ਰਿਤਸਰ ਹੈਗੀ ਹੈ, ਐਡਵੋਕੇਟ ਸਿਮਰਨਜੀਤ ਹੈਗੇ ਨੇ ਔਰ ਨਾਲ ਹੀ ਇਹਨਾਂ ਦੇ ਗੋਪਾਲ ਸਿੰਘ ਸਿੱਧੂ ਸੀਗੇ, ਜਿਹੜੇ ਕਿ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। ਉਹਨਾਂ ਦਾ ਕਹਿਣਾ ਹੈ ਕਿ ਸੰਗਰੂਰ ਦੇ ਵਿੱਚ ਜਿਹੜੀ ਹੈ ਉਹ ਸ਼ਰਾਬ ਜਿਹੜੀ ਵੰਡੀ ਜਾ ਰਹੀ ਹੈ ਪਾਰਟੀਆਂ ਦੇ ਵੱਲੋਂ, ਦੂਸਰੀ ਵਿਰੋਧੀ ਧਿਰਾਂ ਦੇ ਵੱਲੋਂ, ਉਹ ਉਹਨਾਂ ਨੂੰ ਸ਼ੰਕਾ ਹੈ, ਐਪਰੀਹੈਂਸ਼ਨ ਹੈ ਕਿ ਉਹ ਜ਼ਹਿਰੀਲੀ ਹੋ ਸਕਦੀ ਹੈ। ਇਸ ਕਰਕੇ ਉਹ ਅੱਜ Election Commission ਦੇ ਆਫਿਸ ਵਿੱਚ ਮੁੱਖ ਚੋਣ ਅਧਿਕਾਰੀ ਨੂੰ ਆਪਣੀ ਸ਼ਿਕਾਇਤ ਦੇਣ ਆਏ ਨੇ ਕਿ ਇਸ ਤੇ ਜੋ ਹੈ ਇਹਦਾ ਕੋਗਨੀਜੈਂਸ ਲਿਆ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਕੋਈ ਐਸੀ ਘਟਨਾ ਦੁਰਘਟਨਾ ਨਾ ਹੋ ਜਾਏ, ਕਿਉਂਕਿ ਪਿਛਲੇ ਦਿਨੀ ਜ਼ਹਿਰੀਲੀ ਸ਼ਰਾਬ ਦੇ ਨਾਲ ਉਸੇ ਇਲਾਕੇ ਦੇ ਵਿੱਚ ਕਾਫੀ ਮੌਤਾਂ ਵੀ ਹੋਈਆਂ ਸੀਗੀਆਂ ਤੇ ਉਸੇ ਦੇ ਆਧਾਰ ਤੇ ਉਹਨੂੰ ਐਪਰੀਹੈਂਸ਼ਨ ਹੈਗੀ ਹੈ। ਤੇ ਉਹਨਾਂ ਨੇ ਕਿਹਾ ਕਿ ਜਦ ਕਿ ਕੱਲ੍ਹ ਹੀ ਠੇਕੇ ਬੰਦ ਹੋ ਜਾਣੇ ਚਾਹੀਦੇ ਸੀਗੇ, ਜਿਵੇਂ ਕਿ ਹਦਾਇਤਾਂ ਨੇ Election Commission ਦੀਆਂ, ਪਰ ਅੱਜ ਦੋ ਵਜੇ ਤੱਕ ਜਿਹੜੇ ਠੇਕੇ ਉੱਥੇ ਖੁੱਲ੍ਹੇ ਰਹੇ ਨੇ। ਇਸ ਕਰਕੇ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਅੱਜ ਉਹ ਸ਼ਿਕਾਇਤ ਦੇਣ ਆਏ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਅਸੀਂ ਸ਼ਿਕਾਇਤ ਦਿੱਤੀ, ਉਹਦੇ ਬਾਅਦ ਮੁੱਖ ਚੋਣ ਅਧਿਕਾਰੀ ਨੇ ਸਾਨੂੰ ਇਹ ਇੱਕ ਆਸ਼ਵਾਸਨ ਦਿੱਤਾ ਹੈ ਕਿ ਹਰ ਹਾਲ ਦੇ ਵਿੱਚ ਇਹਦੀ ਅਸੀਂ ਜਾਂਚ ਪੜਤਾਲ ਕਰਾਂਗੇ ਤੇ ਉਹਨਾਂ ਨੇ ਉੱਥੋਂ ਦੇ ਡੀਸੀ ਨੂੰ ਹਦਾਇਤ ਵੀ ਕੀਤੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D five channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
ਇੱਕ ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲ੍ਹੀ ਚਰਚਾ,
ਕੇਵਲ D five channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।